ਇਹ ਦੇਖੋ, ਬਛੜੇ ਜਿਹੜੇ ਮਾਵਾਂ ਤੋਂ ਅਲੱਗ ਕਰ ਦਿੰਦੇ ਆ, ਉਹਨਾਂ ਨੂੰ ਦੁੱਧ ਨਹੀਂ ਪੀਣ ਦਿੰਦੇ, ਠੀਕ ਹੈ। ਬਾਅਦ ਵਿੱਚ ਉਹਨਾਂ ਦੀਆਂ ਮਾਵਾਂ ਦਾ ਹੀ ਦੁੱਧ ਵੇਚ-ਵੇਚ ਕੇ ਇਹ ਕਿੰਨੇ ਪੈਸੇ ਕਮਾਉਂਦੇ ਆ। ਹਰ ਇੱਕ ਬਛੜੇ ਤੇ, ਗਊ ਮਾਤਾ ਤੇ ਲੱਖਾਂ ਦੇ ਹਿਸਾਬ ਨਾਲ ਕੀੜੇ ਆ, ਜੋ ਕਿ ਫਿਰ ਮਰਨ ਤੋਂ ਬਾਅਦ ਵੀ ਕਿਸੇ ਦਾ ਭੋਜਨ ਬਣ ਰਿਹਾ। ਤੇ ਅਸੀਂ ਜਿੰਦੇ ਜੀ ਇਨਸਾਨ ਦੇਖ ਲਓ।
ਇਹਦੇ ਵਿੱਚ ਮੈਂ ਨਗਰ ਨਿਗਮ ਦੀ ਵੀ ਗਲਤੀ ਕਹੂੰਗਾ, ਕਿਉਂਕਿ ਇੱਥੇ ਸਟਰੀਟ ਲਾਈਟਾਂ ਲਵਾਉਣ। ਅਗਰ ਇੱਥੇ ਲਾਈਟ ਰਹੂਗੀ, ਉਜਾਲਾ ਰਹੂਗਾ, ਤਾਂ ਇਹਨਾਂ ਦੇ ਮਨ ਦੇ ਵਿੱਚ ਡਰ ਹੋਊਗਾ। ਜਿਹੜੇ ਵੀ ਇਹ ਕੰਮ ਕਰਦੇ ਆ, ਮੈਂ ਉਹਨਾਂ ਨੂੰ ਇਨਸਾਨ ਨਹੀਂ ਕਹਿਣਾ ਚਾਹੁੰਦਾ, ਉਹ ਹੈਵਾਨ ਨੇ। ਇਨਸਾਨ ਉਹਨਾਂ ਨੂੰ ਕਹਿਲਾਉਣ ਦਾ ਬਿਲਕੁਲ ਵੀ ਹੱਕ ਨਹੀਂ ਹੈਗਾ। ਤੁਸੀਂ ਅਗਰ ਰਾਤ ਨੂੰ ਇੱਥੇ ਆਓਗੇ ਨਾ, ਪੂਰਾ ਹਨੇਰਾ ਹੁੰਦਾ। ਇਹੀ ਹਨੇਰੇ ਦਾ ਫਾਇਦਾ ਚੱਕ ਕੇ ਆਪਣੀ ਜਿਹੜੇ ਬੱਚੀਆਂ ਨੇ ਗਊਆਂ ਦੀਆਂ, ਉਹ ਇੱਥੇ ਸਿੱਟ ਦਿੰਦੇ ਆ।
ਜੀ ਹਿਸਾਬ ਨਾਲ ਦੇਖ ਰਹੇ ਹੋ, ਕਿਤੇ ਕਿਤੇ ਸ਼ਰਮਸਾਰ ਕਰਨ ਵਾਲੀ ਘਟਨਾ ਵੀ, ਇਸ ਤਰੀਕੇ ਗਾਇ ਨੂੰ ਸੁੱਟਣਾ ਕਿਤੇ ਨਾ ਕਿਤੇ ਗਲਤ ਕੰਮ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਜ਼ਿਆਦਾ ਗਲਤ ਕੰਮ ਹੈ ਇਹ। ਜਿਹੜੇ ਵੀ ਇਹ ਕੰਮ ਕਰਦੇ ਆ, ਮੈਂ ਉਹਨਾਂ ਨੂੰ ਇਨਸਾਨ ਨਹੀਂ ਕਹਿਣਾ ਚਾਹੁੰਦਾ, ਉਹ ਹੈਵਾਨ ਨੇ। ਇਨਸਾਨ ਉਹਨਾਂ ਨੂੰ ਕਹਿਲਾਉਣ ਦਾ ਬਿਲਕੁਲ ਵੀ ਹੱਕ ਨਹੀਂ ਹੈਗਾ। ਕਿੱਥੇ ਨਾ ਕਿੱਥੇ ਤੁਸੀਂ ਇਹ ਵੀ ਦੇਖ ਸਕਦੇ ਹੋ, ਤੁਸੀਂ ਇਹ ਹੋਰ ਚੈੱਕ ਕਰੋ, ਇੱਥੇ ਕਿੱਥੇ ਵੀ ਮਤਲਬ ਕਿ ਤੁਸੀਂ ਅਗਰ ਰਾਤ ਨੂੰ ਇੱਥੇ ਆਓਗੇ ਨਾ, ਪੂਰਾ ਹਨੇਰਾ ਹੁੰਦਾ। ਇਹੀ ਹਨੇਰੇ ਦਾ ਫਾਇਦਾ ਚੱਕ ਕੇ ਆਪਣੀ ਜਿਹੜੇ ਬੱਚੀਆਂ ਨੇ ਗਊਆਂ ਦੀਆਂ, ਉਹ ਇੱਥੇ ਸਿੱਟ ਦਿੰਦੇ ਆ। ਤੇ ਇਹਦੇ ਵਿੱਚ ਮੈਂ ਨਗਰ ਨਿਗਮ ਦੀ ਵੀ ਗਲਤੀ ਕਹੂੰਗਾ, ਕਿਉਂਕਿ ਇੱਥੇ ਸਟਰੀਟ ਲਾਈਟਾਂ ਲਵਾਉਣ। ਅਗਰ ਇੱਥੇ ਲਾਈਟ ਰਹੂਗੀ, ਉਜਾਲਾ ਰਹੂਗਾ, ਤਾਂ ਇਹਨਾਂ ਦੇ ਮਨ ਦੇ ਵਿੱਚ ਡਰ ਹੋਊਗਾ ਕਿ ਹਾਂ ਵੀ ਸਾਨੂੰ ਕੋਈ ਦੇਖ ਨਾ ਲਵੇ। ਰਾਤੀ ਇੱਥੇ ਹੁੰਦਾ ਹਨੇਰਾ, ਕੋਈ ਵੀ ਆ ਕੇ ਇੱਥੇ ਗਊਆਂ ਸਿੱਟ ਕੇ ਚੱਲ ਜਾਂਦੇ ਆ। ਕਿਉਂ? ਕਿਉਂਕਿ ਹਿੰਦੂ ਕੁਝ ਕਰ ਨਹੀਂ ਸਕਦੇ। ਇਹਨਾਂ ਦੀ ਜਿਹੜੀ ਸਰਕਾਰ ਹੈ, ਮਤਲਬ ਕਿ ਬਹੁਤ ਹੀ ਭ੍ਰਸ਼ਟ ਸਰਕਾਰ ਆਈ ਹੈ, ਇਹਨਾਂ ਕੋਈ ਕੁਝ ਨਹੀਂ ਇਹਨਾਂ ਨੂੰ ਮਤਲਬ ਹੈਗਾ ਕਿਸੇ ਚੀਜ਼
ਨਹੀਂ, ਹਿੰਦੂ ਬਾਰੇ ਗੱਲ ਕੀਤੀ, ਹਿੰਦੂ ਤੇ ਇਹਨਾਂ ਨੂੰ ਗਊ ਮਾਤਾ ਦਰਜਾ ਦਿਲਾ ਰਹੇ ਸੀ, ਇਦਾਂ ਦੀ ਦਰਜਾ ਕਿਵੇਂ ਦਿਲਾ ਦੋਗੇ ਜਿਵੇਂ ਇਸ ਤਰੀਕੇ ਸੁੱਟੀ ਜਾਣੀ ਹੈ?
ਇਹੀ ਚੱਕਰ ਹੈ ਨਾ ਜੀ, ਇਸੇ ਤਰੀਕੇ ਨਾਲ ਇਹਨਾਂ ਨੇ ਦੇਖੋ ਕਿਸ
ਸਾਡੇ ਤੋਂ ਅਪਰਾਧ ਤੋਂ ਰੋਕਿਆ ਨਹੀਂ ਜਾ ਰਿਹਾ, ਅਪਰਾਧ ਤੋਂ ਰੋਕਿਆ ਨਹੀਂ ਜਾ ਰਿਹਾ।
ਅਪਰਾਧ ਰੋਕਿਆ ਗਿਆ, ਤਾਂ ਹੀ ਆਪਾਂ ਇਸ ਤੁਹਾਨੂੰ ਬੁਲਾਇਆ, ਇਹਦੀ ਆਵਾਜ਼ ਚੱਕੀ ਹੈ।
ਤੁਸੀਂ ਦੇਖ ਰਹੇ ਹੋ ਸਾਹਮਣੇ।
ਅਗਲੇ ਸੰਡੇ 4 ਤਰੀਕ ਨੂੰ ਸਾਡਾ ਇੱਥੇ ਮਤਲਬ ਹੋਰ ਵੀ ਸੰਗਠਨ ਬੁਲਾਏ ਆ।
ਥੱਲੇ ਰੱਖ ਮਾਈਕ ਥੋੜਾ।
ਸਾਡੇ ਰਮਨ ਜੀ ਨੇ ਇਸ ਬੀੜਾ ਚੱਕਿਆ, 1000 ਗਊਆਂ ਇਹ ਗਊਸ਼ਾਲਾ ਦੇ ਵਿੱਚ ਮਤਲਬ ਪਹੁੰਚਾ ਚੁੱਕੇ ਆ ਤੇ ਇਹਨਾਂ ਨੂੰ ਹੀ ਧਮਕੀ ਦੇ ਰਹੇ ਡੈਰੀ ਕੰਪਲੈਕਸ ਵਾਲੇ। ਅਸੀਂ ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਦੁਬਾਰਾ ਅਗਰ ਸਾਡੇ ਬੰਦੇ ਨੂੰ ਧਮਕੀ ਦਿੱਤੀ, ਅਸੀਂ ਮਤਲਬ ਕਿ ਬਿਲਕੁਲ ਬਰਦਾਸ਼ਤ ਤੋਂ ਬਾਹਰ ਹੈ।
क्या लगता है, कुछ दिन पहले अभी कूड़े डंप को गाय मिली थी, गाय के दाब के मार के, यानी मरी हुई गाय दाब दिए थे। आज यहाँ पे देख रहे हो इतनी गाय की लाश मिली है, क्या लगता है?
ਇਹ ਸਭ ਚੀਜ਼ ਇਹਨਾਂ ਦਾ ਮਤਲਬ ਡਾਈਂਗ ਐਸੋਸੀਏਸ਼ਨ ਦਾ ਹੀ ਮਤਲਬ ਸਮਝੋ। ਰਾਤ ਦਾ ਜੋ ਤੁਹਾਨੂੰ ਮੈਂ ਦੱਸਿਆ, ਇੱਥੇ ਰਾਤੀ ਹਨੇਰੇ ਦੇ ਕਾਰਨ, ਹਨੇਰੇ ਦਾ ਫਾਇਦਾ ਚੱਕਦੇ ਆ ਇਹ ਲੋਕ, ਰਾਤੀ ਸਿੱਟ ਦਿੰਦੇ ਆ। ਮਤਲਬ ਬਿਲਕੁਲ ਸਮਝੋ ਹੈਲਪ ਹੈ ਹੀ ਨਹੀਂ ਇਹਨਾਂ ਦੇ ਮਨ ਦੇ ਵਿੱਚ, ਬਿਲਕੁਲ ਵੀ ਨਾ ਸਿਸਟਮ ਹੈ ਹੀ ਨਹੀਂ। ਗਾਲਾਂ ਨਿਕਲਦੀਆਂ ਮੂੰਹ ਚੋਂ, ਸਮਝ ਤੋਂ ਬਾਹਰ ਹੈ ਜੀ ਕਿੱਦਾਂ ਦਾ ਹਾਲ ਹੈ।
ਠੀਕ ਹੈ ਜੀ, ਹੁਣ ਕੀ ਲੱਗਦਾ ਹੈ ਕਿ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਮੈਂ ਇਹ ਮੈਸੇਜ ਦਿੰਦਾ, ਅਗਰ ਤੁਹਾਨੂੰ ਕੋਈ ਵੀ, ਅਗਰ ਮੈਂ ਡੈਰੀ ਕੰਪਲੈਕਸ ਨੂੰ ਵੀ ਇਹ ਬੇਨਤੀ ਕਰਨਾ ਚਾਹੁੰਦਾ ਤੇ ਸਮਝੋ ਸਮਝਾਉਣਾ ਵੀ ਚਾਹੁੰਦਾ, ਪਿਆਰ ਨਾਲ ਚਾਹੇ ਗੁੱਸੇ ਨਾਲ, ਜਿੱਦਾਂ ਵੀ ਸਮਝੋ। ਅਗਰ ਤੁਹਾਡੇ ਕੋਲ ਅਗਰ ਇੱਦਾਂ ਦਾ ਕੋਈ ਇੰਸੀਡੈਂਟ ਹੋ ਜਾਂਦਾ, ਸਾਡਾ ਹੈਲਪਲਾਈਨ ਨੰਬਰ ਹੈਗਾ, ਤੁਸੀਂ ਸਾਨੂੰ ਦੱਸੋ। ਅਸੀਂ ਇਹ ਤੁਹਾਡੇ ਤੋਂ ਪ੍ਰੋਪਰ ਇਹਨਾਂ ਦਾ ਸੰਸਕਾਰ ਵਗੈਰਾ ਨਹੀਂ ਕੀਤਾ ਜਾਂਦਾ। ਰਮਨ ਜੀ ਤੁਹਾਨੂੰ ਕਹਿ ਰਹੇ ਨੇ ਕਿ ਉਹਨਾਂ ਦੀ ਅਸੀਂ ਪੂਰੀ ਟੀਮ ਆ ਰਮਨ ਜੀ ਦੀ, ਇਹ ਕਹਿ ਰਹੇ ਨੇ ਸਾਨੂੰ ਦੱਸੋ, ਅਸੀਂ ਇਹਨਾਂ ਦਾ ਪ੍ਰੋਪਰ ਜੋ ਵੀ ਹੈ ਇਲਾਜ ਕਰਾਵਾਂਗੇ। ਅਗਰ ਉਹ ਬਿਮਾਰ ਨੇ, ਕੋਈ ਵੀ ਦਿੱਕਤ ਹੋਊਗੀ, ਅਸੀਂ ਖੜ੍ਹੇ ਹਾਂ ਇਹਨਾਂ ਨਾਲ।
ਤੁਹਾਡਾ ਜਿਹੜਾ ਨੰਬਰ ਤੁਸੀਂ ਇੱਕ ਵਾਰ ਮੀਡੀਆ ਨੂੰ ਉਹ ਕਰ ਸਕਦੇ, ਪ੍ਰੋਵਾਈਡ ਕਰ ਸਕਦੇ ਹੋ?
ਰਮਨ ਜੀ ਦਾ ਨੰਬਰ ਹੈ ਜੀ।
ਤੁਸੀਂ ਦਿਓ ਸਰ।
ਹਾਂ, 7888957324। ਤੁਸੀਂ ਇਸ ਤੇ ਵੀ ਕਰ ਸਕਦੇ ਹੋ। ਰਮਨ ਜੀ ਦਾ ਨੰਬਰ ਵੀ ਸਾਰਿਆਂ ਕੋਲ ਹੈਗਾ। ਤੁਸੀਂ ਦੋਨਾਂ 'ਚ ਜਿਹੜੇ ਵੀ ਨੰਬਰ ਤੇ ਤੁਸੀਂ ਕਰ ਸਕਦੇ ਹੋ ਕਾਲ। ਅਗਰ ਮਤਲਬ ਕਿ ਇਲਾਜ ਨਹੀਂ ਕਰਾਉਣ ਦੇ ਵਿੱਚ ਸਕਸ਼ਮ ਨਹੀਂ ਹੈਗੇ, ਰਮਨ ਜੀ ਦੇ ਨਾਲ, ਉਹਨਾਂ ਦੇ ਸਹਿਯੋਗ ਨਾਲ ਅਸੀਂ ਕਰ ਰਹੇ ਹਾਂ ਕੰਮ ਤੇ ਅਸੀਂ ਇਲਾਜ ਕਰਾਵਾਂਗੇ ਜੀ।
ਮੈਡਮ, ਕੀ ਨਾਮ ਹੈ ਜੀ ਤੁਹਾਡਾ?
ਅਲਕਾ ਵਰਮਾ ਜੀ।
ਮੈਡਮ, ਅੱਜ ਤਾਜਪੁਰ ਰੋਡ ਡੈਰੀਆਂ ਵਾਲੇ ਪਾਸੇ ਆਏ ਹੋ ਤੇ ਕਾਫੀ ਜਿਹੜੇ ਗਾਵਾਂ ਦੇ ਜਿਹੜੇ ਬਛੜੇ ਨੇ, ਉਹ ਐਸੀ ਹਾਲਤ 'ਚ ਨੇ ਕਿ ਮਤਲਬ ਦਿਖਾਣ ਯੋਗ ਨਹੀਂ ਹੈਗੇ। ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਸਰ, ਇਹੀ ਕਹਿਣਾ, ਦੇਖੋ ਤੁਸੀਂ ਆਪਣੀਆਂ ਅੱਖਾਂ ਨਾਲ ਦੇਖਿਆ ਨਾ, ਤੁਹਾਡੇ ਥਰੂ ਹੀ ਦੁਨੀਆ ਨੂੰ ਮੈਸੇਜ ਜਾਏਗਾ ਕਿ ਇਹ ਦੇਖੋ ਬਛੜੇ ਜਿਹੜੇ ਮਾਵਾਂ ਤੋਂ ਅਲੱਗ ਕਰ ਦਿੰਦੇ ਆ, ਉਹਨਾਂ ਨੂੰ ਦੁੱਧ ਨਹੀਂ ਪੀਣ ਦਿੰਦੇ, ਠੀਕ ਹੈ। ਬਾਅਦ ਵਿੱਚ ਉਹਨਾਂ ਦੀਆਂ ਮਾਵਾਂ ਦਾ ਹੀ ਦੁੱਧ ਵੇਚ-ਵੇਚ ਕੇ ਇਹ ਕਿੰਨੇ ਪੈਸੇ ਕਮਾਉਂਦੇ ਆ। ਹਰ ਪੈਲਸ ਦੇ ਵਿੱਚ ਜਾ ਕੇ ਦੁੱਧ ਵੇਚਦੇ, ਆਪਣਾ ਪਨੀਰ ਵੇਚਦੇ ਆ, ਮੱਖਣ ਵੇਚਦੇ ਆ, ਠੀਕ ਹੈ। ਕਿੰਨੇ ਪਨੀਰ ਟਿੱਕੇ ਵਿਆਹਾਂ 'ਚ ਬਣਦੇ ਆ। ਇਹਨਾਂ ਨੂੰ ਇਹ ਨਹੀਂ ਸ਼ਰਮ ਆਉਂਦੀ ਕਿ ਜਿਨ੍ਹਾਂ ਦੀ ਮਾਂ ਦੀ ਕਮਾਈ ਦਾ ਅਸੀਂ ਪੈਸਾ ਖਾਂਦੇ ਹਾਂ, ਚਲੋ ਜੇ ਬੱਚੇ ਦੋ ਘੁੱਟ ਦੁੱਧ ਪੀ ਵੀ ਜਾਣਗੇ ਤਾਂ ਕੀ ਹੈ? ਅਗਰ ਕੋਈ ਬਿਮਾਰ ਹੋ ਗਿਆ, ਉਹਨਾਂ ਨੂੰ ਤੁਸੀਂ ਟਰੀਟਮੈਂਟ ਕਰਾ ਦਿਓ। ਤੁਸੀਂ ਟਰੀਟਮੈਂਟ ਨਹੀਂ ਕਰਾ ਸਕਦੇ, ਗਊਸ਼ਾਲਾ ਦੇ ਵਿੱਚ ਫੋਨ ਕਰੋ, ਰਮਨ ਜੀ ਦਾ ਨੰਬਰ ਹੈ ਸਾਰਿਆਂ ਕੋਲ, ਘੱਟੋ ਘੱਟ ਤੁਸੀਂ ਕਾਲ ਹੀ ਕਰ ਦਿਓ। ਤੁਹਾਡੀ ਇੱਕ ਕਾਲ ਨਾਲ ਕਿਸੇ ਦੀ ਜਾਨ ਬਚ ਸਕਦੀ ਹੈ। ਦੇਖੋ ਕਿੱਦਾਂ ਪਿਆ, ਤੁਸੀਂ ਦੇਖੋ ਹਰ ਇੱਕ ਬਛੜੇ ਤੇ, ਗਊ ਮਾਤਾ ਤੇ ਲੱਖਾਂ ਦੇ ਹਿਸਾਬ ਨਾਲ ਕੀੜੇ ਹੈ, ਜੋ ਕਿ ਫਿਰ ਮਰਨ ਤੋਂ ਬਾਅਦ ਵੀ ਕਿਸੇ ਦਾ ਭੋਜਨ ਬਣ ਰਿਹਾ ਤੇ ਅਸੀਂ ਜਿੰਦੇ ਜੀ ਇਨਸਾਨ ਦੇਖ ਲਓ।
ਤੇ ਮੈਡਮ, ਕੀ ਕਾਰਵਾਈ ਹੋਣੀ ਚਾਹੀਦੀ ਹੈ ਇਹੋ ਜਿਹੇ? ਤੁਸੀਂ ਕਿਉਂਕਿ ਐਨੀਮਲ ਲਵਰਸ ਹੋ ਔਰ ਤੁਹਾਡੀ ਐਨਜੀਓ ਵੀ ਕੰਮ ਕਰ ਰਹੀ ਹੈ, ਇਹੋ ਜਿਹੇ ਲੋਕਾਂ ਤੇ ਕਿੱਦਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਕਾਰਵਾਈ ਦੇਖੋ ਜੀ, ਬਿਲਕੁਲ ਜਲਦੀ ਤੋਂ ਜਲਦੀ ਹੋਣੀ ਚਾਹੀਦੀ ਹੈ ਔਰ ਕਾਰਵਾਈ ਲਈ ਅਸੀਂ ਬਿਲਕੁਲ ਵੀ ਹੁਣ ਲੇਟ ਨਹੀਂ ਕਰਾਂਗੇ। ਅੱਜ ਵੀ ਦੇਖੋ, ਅੱਜ ਦੀ ਤੁਹਾਨੂੰ ਦਿਖਾਉਂਦੇ ਹਾਂ ਜੀ, ਅੱਜ 2 ਨੰਬਰ ਡਿਵੀਜ਼ਨ 'ਚ ਇੱਕ ਬੰਦੇ ਦੇ ਖਿਲਾਫ ਅਸੀਂ ਕੰਪਲੇਂਟ ਪਾ ਕੇ ਆਏ ਹਾਂ ਹੈਲਪ ਫੋਰ ਐਨੀਮਲ ਵੱਲੋਂ, ਠੀਕ ਹੈ। ਤੇ ਆਹ ਦੇਖੋ, ਬੱਚੇ ਦੀਆਂ ਦੋਨੋਂ ਅੱਖਾਂ ਉਹਨਾਂ ਨੇ ਕੱਢਤੀਆਂ। ਇੱਕ ਵਕੀਲ ਨੇ, ਇੱਕ ਪੰਜਾਬੀ ਬੰਦੇ ਨੇ, ਜਿਹਨੂੰ ਇਹ ਪਤਾ ਵਾ ਕਿ ਕੁੱਤੇ ਨੂੰ ਪਹਿਲੀ ਰੋਟੀ ਦੇਣੀ ਹੈ, ਗਊ ਮਾਤਾ ਨੂੰ ਪਹਿਲੀ ਰੋਟੀ ਦੇਣੀ ਹੈ, ਉਸ ਤੋਂ ਬਾਵਜੂਦ ਵੀ ਦੇਖੋ ਇਹਨਾਂ ਦੀ ਮਾਨਸਿਕਤਾ।
ਅੱਛਾ, ਇਹਨਾਂ ਨੇ ਅੱਖਾਂ ਕੱਢਤੀਆਂ ਜੀ?
ਬੇਜ਼ੁਬਾਨਾਂ ਦੇ ਨਾਲ, ਹਾਂਜੀ ਹਾਂਜੀ, ਦੇਖੋ ਕਿ ਬੇਜ਼ੁਬਾਨਾਂ ਨਾਲ, ਆ ਦੇਖੋ ਤੁਹਾਡੇ ਸਾਹਮਣੇ ਹੀ ਹੈ। ਸਾਰਿਆਂ ਨੇ ਇੱਥੇ, ਮੈਂ ਕਹੂੰਗੀ ਨਹੀਂ ਕਿ ਸਾਰੇ ਇੱਥੇ ਸਰਦਾਰ ਬੰਦੇ ਆ, ਵਧੀਆ ਬੰਦੇ ਨੇ ਔਰ ਕਈ ਕਈ ਧਰਮ ਤੋਂ ਬਿਲੋਂਗ ਕਰਦੇ ਨੇ। ਤੇ ਸਿੱਖ ਧਰਮ ਤੋਂ ਵੀ ਅਸੀਂ ਗਾਤਰੇ ਵੀ ਪਾਏ ਹੋਏ ਆ, ਹਿੰਦੂ ਵੀ ਨੇ, ਤੇ ਫਿਰ ਵੀ ਮੈਂ ਕਹਿੰਦੀ ਆ ਥੋੜੀ ਅਵੇਅਰਨੈਸ ਚਾਹੀਦੀ ਹੈ ਕਿ ਦੇਖੋ ਗਊ ਮਾਤਾ ਬੇਜ਼ੁਬਾਨ ਇੱਕ ਜਾਨਵਰ ਹੈ ਕਿ ਅਸੀਂ ਜਿੰਨਾ ਕੁ ਕਰ ਸਕਦੇ ਹਾਂ ਕਰੀਏ। ਕੱਲ ਅਸੀਂ ਦੁਨੀਆ 'ਚ ਦੁਬਾਰਾ ਆਣਾ ਕਿ ਨਹੀਂ ਆਣਾ, ਰੱਬ ਨੇ ਤੁਹਾਨੂੰ ਇੰਨਾ ਅੱਛਾ ਮੌਕਾ ਦਿੱਤਾ ਹੋਇਆ ਵਾ ਕਿ ਤੁਸੀਂ ਜਾਨਵਰਾਂ ਦੇ ਵਿੱਚ ਰਹਿ ਰਹੇ ਹੋ, ਬੇਜ਼ੁਬਾਨਾਂ ਦੇ ਵਿੱਚ, ਜਿੰਨੀ ਹੋ ਸਕੇ ਇਹਨਾਂ ਨੂੰ ਹੈਲਪ ਕਰਨੀ ਚਾਹੀਦੀ ਹੈ। ਹੋਰ ਕੁਝ?
ਤੇ ਮੈਡਮ, ਇਹ ਜਿਹੜੀ ਡੈਰੀਆਂ ਵਾਲੇ ਆ, ਇਹ ਇਹਨਾਂ ਵੱਲੋਂ ਸਿੱਟੇ ਗਏ ਆ, ਨੈਚੁਰਲੀ ਗੱਲ ਹੈ। ਤੇ ਕੋਈ ਸੀਸੀਟੀਵੀ ਹੈ ਇਸ ਚੀਜ਼ ਦੀ, ਕੋਈ ਪ੍ਰੂਫ ਹੈ ਵੀ ਇਹਨਾਂ ਨੇ ਸਿੱਟੀਆਂ ਵਾ ਜਾਂ ਕੋਈ ਗਵਾਹ ਹੋਵੇ?
ਦੇਖੋ ਗੱਲ ਸੁਣੋ, ਸੀਸੀਟੀਵੀ ਗੱਲ ਆਉਂਦੀ ਹੈ, ਇੱਥੇ ਹੁਣ ਇੰਨੀਆਂ ਡੈਰੀ ਕੰਪਲੈਕਸ ਹੈ, ਕਿੱਥੇ ਸੀਸੀਟੀਵੀ ਕੋਈ ਲਗਾਏਗਾ?
ਹਾਂਜੀ।
ਰਮਨ ਜੀ ਡੇਲੀ ਚੱਕਰ ਲਗਾਉਂਦੇ ਆ। ਜਿੰਨੀਆਂ ਗਊਆਂ ਅਸੀਂ ਰੋਜ਼ ਚੁਕਾਉਂਦੇ ਆ, ਰੋਜ਼ ਉਸ ਤੋਂ ਵੱਧ ਉਹ ਇੱਥੇ ਹੁੰਦੀਆਂ ਵਾ। ਔਰ ਆਹ ਦਲਦਲ ਸਾਰਾ ਇੱਥੇ ਜਿੰਨੀ ਵੀ ਮਿੱਟੀ ਪਵਾਈ ਹੈ, ਇਹ ਰਮਨ ਜੀ ਨੇ ਪਵਾਈ ਹੈ।
ਅੱਗੇ ਇੱਧਰ ਸਿੱਧਾ ਰੱਖਿਆ ਕਰ ਯਾਰ, ਉਹ ਬੰਦ ਦਿਖਦਾ ਦਿਖਾਉਂਦੇ ਪਏ ਨਾ, ਦਿਖਾਈ ਜਾਂਦੇ।
ਦੇਖੋ, ਆਹ ਪੂਰੇ ਦਲਦਲ ਦੇ ਵਿੱਚ ਤੁਸੀਂ ਪਰਸੋਂ ਆਉਂਦੇ ਔਰ ਤੁਸੀਂ ਗਊ ਮਾਤਾ ਨੂੰ ਦੇਖਦੇ ਕਿ ਕਿੰਨੀ ਦਲਦਲ ਦੇ ਵਿੱਚੋਂ ਕੱਢਿਆ ਗਿਆ ਹੈ।
ਹੂੰ।
ਮੈਂ ਇਹਨਾਂ ਸਾਰਿਆਂ ਦੀ ਟੀਮ ਦਾ ਬਹੁਤ ਹੱਥ ਜੋੜ ਕੇ ਸ਼ੁਕਰਗੁਜ਼ਾਰ ਕਰੂੰਗੀ ਕਿ ਰੱਬ ਨੇ ਇਹਨਾਂ ਦੇ ਦਿਲਾਂ ਦੇ ਵਿੱਚ ਦਰਦ ਪਾਇਆ ਹੋਇਆ ਸਾਰਿਆਂ ਦੇ, ਤਾਂ ਕਿ ਵਿਚਾਰੀਆਂ ਬੇਜ਼ੁਬਾਨ ਹੈ ਜਿਹੜੀਆਂ, ਕੋਈ ਉਹਨਾਂ ਲਈ ਮਸੀਹਾ ਬਣ ਕੇ ਖੜਾ ਵਾ।
ਠੀਕ ਹੈ
ਠੀਕ ਹੈ ਜੀ, ਧੰਨਵਾਦ।
ਭਾਜੀ, ਧੰਨਵਾਦ।
ਹਾਂਜੀ ਜੀ, ਅੱਜ ਤੁਸੀਂ ਇੱਥੇ ਮੌਕੇ ਤੇ ਪਹੁੰਚੇ ਹੋ, ਜਿਹੜੇ ਗਾਵਾਂ ਦੇ ਬਛੜੇ ਇੱਦਾਂ ਦੇ ਪਏ ਆ ਮਰੇ ਹੋਏ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ, ਇੱਥੇ ਹੀ ਰੱਖਣੇ ਮੈਂ।
ਭਾਜੀ, ਅਸੀਂ ਤਾਂ ਇਹ ਕਹਿੰਦੇ ਹਾਂ ਜਿੰਨੀਆਂ ਮਰਜ਼ੀ ਚੁਕਾ ਲਈਏ। ਇੱਥੇ ਮੇਰੇ ਹਿਸਾਬ ਨਾਲ ਨਾ ਅੱਜ ਪਹਿਲਾਂ ਵੀ ਅਸੀਂ 70 ਇੰਨੀਆਂ ਚੁਕਾ ਚੁੱਕੇ ਹਾਂ। ਆਹ ਹੁਣ ਦੇਖੋ ਬੱਚੇ ਮੇਰੇ ਖਿਆਲ ਨਾਲ ਪੁਰਾਣੇ ਨੇ। ਜਿਹੜੇ ਡੈਰੀ ਕੰਪਲੈਕਸ ਵਾਲੇ ਨੇ, ਇਹੀ ਨਹੀਂ ਧਿਆਨ ਦਿੰਦੇ। ਜੇ ਇਹੀ ਥੋੜ੍ਹਾ ਜਿਹਾ ਧਿਆਨ ਦੇਣ ਨਾ, ਇਹ ਚੀਜ਼ਾਂ ਹੋਣ ਹੀ ਨਾ।
ਸੈਂਟਰ 'ਚ ਰੱਖ ਮੂੰਹ
ਅਸੀਂ ਰਮਨ ਜੀ ਨਾਲ ਗੱਲ ਚੱਲਦੀ ਪਈ, ਡੀਸੀ ਮੈਡਮ ਨੂੰ ਅਸੀਂ ਦੇ ਕੇ ਆਵਾਂਗੇ ਲੈਟਰ, ਅਤੇ ਜਿਹਦੇ ਵਿੱਚ ਅਸੀਂ ਇਹ ਕਵਾਂਗੇ ਜਿਹੜੀ ਸਾਡੀ ਮੰਗ ਆ, ਪਹਿਲਾਂ ਜਿਹੜੀਆਂ ਮਰੀਆਂ ਹੋਈਆਂ ਇਹਨਾਂ ਦਾ ਚੁਕਾਓ, ਜਿਹੜੇ ਲੋਕਾਂ ਨੂੰ ਬਿਮਾਰੀਆਂ ਨਾ ਫੈਲਣ।
ਸੈਂਟਰ 'ਚ।
ਸਭ ਤੋਂ ਵੱਡੀ ਗੱਲ ਇਹ ਹੈ, ਜੇ ਬਿਮਾਰੀਆਂ ਲੋਕਾਂ ਨੂੰ ਫੈਲੂਗੀਆਂ, ਜਿਹੜੇ ਦੁੱਧ ਪੀਂਦੇ ਨੇ ਲੋਕ, ਇਹ ਬਿਮਾਰੀਆਂ ਆਪਣੇ ਢਿੱਡਾਂ 'ਚ ਹੀ ਜਾਣੀਆਂ ਵਾ। ਇਹਨਾਂ ਦਾ ਉਹ ਹਿਸਾਬ ਆ, ਜਿੰਦੀਆਂ ਸਾਡੀਆਂ, ਮਰੀਆਂ ਤੁਹਾਡੀਆਂ। ਠੀਕ ਆ, ਜਦੋਂ ਮਰ ਜਾਂਦੀਆਂ ਉਹ ਹਿੰਦੂਆਂ ਦੀਆਂ ਵਾ, ਜੇ ਜਿੰਦੀਆਂ ਰਹਿਣ ਤਾਂ ਡੈਰੀ ਵਾਲੇ ਦੀਆਂ ਵਾ।
ਕਿਆ ਲੱਗਦਾ ਇਹਨਾਂ ਨੂੰ ਗਊ ਮਾਤਾ ਦਰਜਾ ਦੇਣੇ ਲਈ ਤੁਸੀਂ ਕੋਸ਼ਿਸ਼ ਕਰ ਰਹੇ ਹੋ, ਇੱਦਾਂ ਸੁੱਟੀ ਜਾ ਰਹੇ ਤੁਹਾਡੀ ਗਊ ਮਾਤਾ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਭਾਜੀ ਦੇਖੋ, ਗਊ ਮਾਤਾ ਦਾ ਜਿਹੜਾ ਦਰਜਾ ਵਾ, ਇਹ ਡੈਰੀ ਵਾਲੇ ਜਿਹੜੇ ਹੈਗੇ ਨਾ ਵਿੱਚ, ਇਹ ਇੱਕ ਕੰਮ ਖਰਾਬ ਕਰਦੇ। ਜਿਹੜੀ ਚੀਜ਼ ਨੂੰ ਮਰ ਕੇ ਜਾਂ ਤਾਂ ਉਹਨੂੰ ਕੋਸ਼ਿਸ਼ ਕਰੋ ਕਿ NGO ਵਾਲਿਆਂ ਨੂੰ ਬੁਲਾ ਕੇ ਚੁਕਵਾਓ। ਇਹ ਚੱਕ ਕੇ ਬਾਹਰ ਬੱਛੇ ਰੱਖ ਦਿੰਦੇ ਆ, ਉਹ ਸਮੈਲਾਂ ਹੀ ਆਉਣੀਆਂ ਵਾ ਭਾਜੀ।
ਇੱਥੇ ਇੰਨੇ ਇੰਨੇ ਕੀੜੇ ਲੱਗੇ ਆ, ਕਿਤੇ ਕਿਤੇ ਬਿਮਾਰੀ ਦਾ ਘਰ ਵੀ ਹੈ, ਇੱਥੇ ਸੁੱਟ ਦਿੰਦੇ ਵਿੱਚ ਮੁਹੱਲੇ ਦੇ ਵਿੱਚ।
ਭਾਜੀ, ਇਹ ਤਾਂ ਡੈਰੀ ਵਾਲਿਆਂ ਨੂੰ, ਉਹਨਾਂ ਦੇ ਵੀ ਬੱਚੇ ਆ, ਉਹਨਾਂ ਨੇ ਵੀ ਦੁੱਧ ਪੀਣਾ ਵਾ ਅੱਗੇ। ਜੇ ਸਾਡੇ ਬੱਚੇ ਆ ਨਾ, ਉਹਨਾਂ ਦੇ ਵੀ ਹੈਗੇ, ਉਹਨਾਂ ਨੂੰ ਵੀ ਇੰਨਾ ਸੋਚਣਾ ਚਾਹੀਦਾ। ਜੇ ਇੰਨਾ ਸੋਚਣ ਤੇ ਬੱਚੇ ਬਾਹਰ ਨਹੀਂ ਨਾ ਰੱਖਣ। ਆਪਣੇ ਢਿੱਡੋਂ ਜੰਮੇ ਹੋਏ ਆਪਾਂ ਬਾਹਰ ਰੱਖ ਕੇ ਦੇਖ ਲਈਏ ਧੁੱਪੇ, ਪਤਾ ਲੱਗ ਜਾਂਦਾ ਵਾ। ਏਸੀ ਤੋਂ ਬਾਹਰ ਜਦੋਂ ਬੱਚਾ ਆਪਣਾ ਬਹਿੰਦਾ ਨਾ, ਆਪਾਂ ਤੜਫਦੇ ਹਾਂ। ਇਹ ਤਾਂ ਜਦੋਂ ਆਪਾਂ ਗਊ ਮਾਤਾ ਦਾ ਬੱਚਾ ਬਾਹਰ ਰੱਖਦੇ ਹਾਂ ਮਰਿਆ ਹੋਇਆ, ਉਹਨਾਂ ਨੂੰ ਪੁੱਛ ਕੇ ਦੇਖੋ ਨਾ, ਜਿਨ੍ਹਾਂ ਦੇ ਆਤਮਾ ਦੇ ਉੱਪਰ ਕੀ ਜਵਾਬ ਦੇਣਾ ਜਾ ਕੇ।
ਜੀ ਆਖਿਰ ਥਾਂ ਥਾਂ ਤੇ ਇੱਦਾਂ ਦੇ ਵਾਰਦਾਤ होते ही रहते हैं, ਇਹਨਾਂ ਉੱਪਰ ਕਾਰਵਾਈ ਕਿਉਂ ਨਹੀਂ ਹੋ ਰਹੀ?
ਭਾਜੀ, ਜਦੋਂ ਪੰਜਾਬ ਸਰਕਾਰ ਨੇ ਕਰਨੀ ਆ, ਅਸੀਂ ਤਾਂ ਕਹਿ ਸਕਦੇ ਹਾਂ ਜਾ ਕੇ, ਠੀਕ ਆ, ਅਸੀਂ ਤਾਂ ਆਪਣਾ ਜਾ ਕੇ ਧਰਨਾ ਲਾ ਸਕਦੇ ਹਾਂ, ਅਸੀਂ ਬਹਿ ਸਕਦੇ ਹਾਂ, ਪਰ ਸਭ ਤੋਂ ਵੱਡੀ ਗੱਲ ਆ ਪ੍ਰਸ਼ਾਸਨ ਨਹੀਂ ਸੁਣਦਾ। ਜਦੋਂ ਪੰਜਾਬ ਸਰਕਾਰ ਨੇ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ ਵਾ, ਜਦੋਂ ਹੱਡਾ ਰੋੜੀਆਂ ਬੰਦ ਪਈਆਂ ਵਾ, ਪਹਿਲਾਂ ਤਾਂ ਉਹ ਚਲਾਉਣ, ਜਿਹਦੇ ਕਰਕੇ ਇਹ ਚੀਜ਼ ਦਾ ਹੋਣਾ ਹੋਵੇ ਨਾ ਕਿਸੇ ਨੂੰ।
ਜਿਸ ਹਿਸਾਬ ਨਾਲ ਇਹ ਪਈ ਹੈ, ਇਹ ਕਿਤੇ ਕਿਤੇ ਸ਼ਰਮਸਾਰ ਕਰਨ ਵਾਲੀ ਉਹ ਆ, ਬੋਰੀ 'ਚ ਭਰ ਕੇ ਵੀ ਸੁੱਟੀ ਹੋਈ ਇਹਨਾਂ ਨੂੰ।
ਭਾਜੀ, ਇਹ ਤਾਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵਾਂ, ਆਪਣਾ ਬੱਚਾ ਹੋਵੇ ਤਾਂ ਆਪਾਂ ਬਾਹਰ ਰੱਖੀਏ ਤਾਂ ਪਤਾ ਲੱਗਦਾ, ਠੀਕ ਹੈ। ਇਹ ਤਾਂ ਡੈਰੀ ਵਾਲਿਆਂ ਨੂੰ ਚਾਹੀਦਾ ਵਾ, ਇਹ ਡੈਰੀ ਵਾਲਿਆਂ ਦੇ ਥੋੜ੍ਹੀ ਜੂੰ ਨਹੀਂ ਸਰਕਦੀ ਦਿਮਾਗ ਦੇ ਵਿੱਚ।
ਹੁਣ ਆ ਕੇ ਇਹਨਾਂ ਦੇ ਉੱਪਰ ਕਿੱਦਾਂ ਦੀ ਕਾਰਵਾਈ ਹੋਊਗੀ?
ਭਾਜੀ, ਜਿੱਦਾਂ ਵੀ ਹੋਈ, ਸਾਰੇ ਆਪਣੇ ਜਿੰਨੇ ਸੰਗਠਨ ਨੇ, ਆਪਾਂ ਇਹਨਾਂ ਦੇ ਨਾਲ ਆ, ਜਿੱਥੇ ਕਹੂਗੇ ਬਹਿਣ ਨੂੰ ਆਪਾਂ ਤਿਆਰ।
ਰਮਨ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਜਿਵੇਂ ਦੇਖ ਰਹੇ ਹੋ ਇੱਦਾਂ ਦੀ ਯਾਨੀ ਕਿ ਡੈੱਡ ਬੋਡੀਆਂ ਪਈਆਂ ਇਹਨਾਂ ਦੀ, ਅੱਡਾ ਰੋਡ ਪੂਰਾ ਇੱਕਦਮ ਗਲੀ ਹੋਈ ਲਾਸ਼ੇਂ ਪਈ, ਕਿਤੇ ਨਾ ਕਿਤੇ ਬਿਮਾਰੀ ਦਾ ਪੂਰਾ ਘਰ ਆ, ਕੀ ਲੱਗਦਾ ਤੁਹਾਨੂੰ?
ਇਹ ਸਰ ਤਾਜਪੁਰ ਰੋਡ ਡੈਰੀ ਕੰਪਲੈਕਸ ਦਾ ਮਾਹੌਲ ਹੈ। ਇਹ ਕੋਈ ਨਵਾਂ ਮਾਹੌਲ ਨਹੀਂ ਹੈ, ਪੁਰਾਣਾ ਮਾਹੌਲ ਹੈ। ਤੇ ਸਾਡੇ ਸਾਰੇ ਸਾਰੇ ਦੋਸਤ, ਸਾਰੇ ਸਾਥੀ ਕਾਫੀ ਲੰਮੇ ਸਮੇਂ ਤੋਂ ਇੱਥੇ ਕੰਮ ਕਰ ਰਹੇ ਆ, ਸੇਵਾ ਕਰ ਰਹੇ ਆ। ਪਰਮਾਤਮਾ ਕਰਾ ਰਿਹਾ, ਅਸੀਂ ਕਰ ਰਹੇ ਹਾਂ, ਇਕੱਲਾ ਬੰਦਾ ਕੋਈ ਨਹੀਂ ਕਰ ਰਿਹਾ ਇੱਥੇ। ਆ ਪ੍ਰਮੋਦ ਜੀ ਹੈ, ਦੀਪਕ ਝਾ ਜੀ ਹੈ, ਸੂਰਜ ਜੀ ਹੈ, ਫਿਰੋਜ਼ ਜੀ ਹੈ, ਨੀਰਜ ਚੋਪੜਾ ਜੀ ਵਧੀਆ ਪੱਧਰ 'ਤੇ ਕਰ ਰਹੇ ਆਪਣੇ, ਮਤਲਬ ਇਨਸਾਨੀਅਤ ਦੇ ਨਾਤੇ ਜਿਹਦੇ ਕੋਲੋਂ ਜੋ ਕਰ ਬਣਦਾ ਸਾਰੇ ਕਰਦੇ ਆ। ਸ਼ਾਹਿਦ ਜੀ ਹੈ। ਤਾਂ ਇਹਦੇ ਸਾਡੇ ਨਾਲ ਸਾਰੇ ਸਮਾਜ, ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਇਸ ਕਰੂਰਤਾ ਨੂੰ ਨੱਥ ਪਾਉਣ ਵਾਸਤੇ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ ਅੱਜ। ਅੱਜ ਅਸੀਂ ਸਾਰਿਆਂ ਨੇ ਜਾਇਜ਼ਾ ਲਿੱਤਾ, ਸਾਨੂੰ ਤਾਂ ਪਤਾ ਹੀ ਹੈ, ਕੁਝ ਨਵੇਂ ਦੋਸਤ ਸੀ, ਉਹਨਾਂ ਨੇ ਜਾਇਜ਼ਾ ਲਿੱਤਾ, ਉਹਨਾਂ ਨੂੰ ਦਿਖਾਇਆ ਵੀ ਇੱਥੇ ਕੀ ਮਾਹੌਲ ਹੈ। ਇੱਥੇ ਇੱਕ ਕਸਾਈਵਾੜਾ ਦਾ ਰੂਪ ਲੈ ਚੁੱਕਿਆ ਡੈਰੀ ਕੰਪਲੈਕਸ ਤਾਜਪੁਰ ਰੋਡ ਦਾ। ਇਹਨੂੰ ਨੱਥ ਪਾਉਣ ਵਾਸਤੇ ਅਸੀਂ ਸਾਰੇ ਇਕੱਠੇ ਹੋਏ ਹਾਂ ਅੱਜ। ਜਿਹੜਾ ਇੱਥੋਂ ਤਾਜਪੁਰ ਰੋਡ ਤੋਂ ਮੈਕਸਿਮਮ ਗਊ ਮਾਤਾ ਨੂੰ ਸ਼ਿਫਟ ਕੀਤਾ ਜਾ ਰਿਹਾ, ਉਹ ਤੋਂ ਲੁਧਿਆਣਾ ਐਸਪੀਸੀਏ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ। ਲੁਧਿਆਣਾ ਐਸਪੀਸੀਏ ਦੇ ਸੁਨੀਲ ਨਰੂਲਾ ਜੀ, ਮੈਡਮ ਪੂਜਾ ਜੈਨ ਜੀ ਅਤੇ ਪੂਰਾ ਐਡਮਿਨਿਸਟ੍ਰੇਸ਼ਨ ਇਹਦੇ ਵਿੱਚ ਲੱਗਿਆ ਹੋਇਆ ਵੀ ਅਸੀਂ ਵੀਡੀਓ ਪਾਈ ਦੀ। ਇੱਥੋਂ ਘੱਟ ਤੋਂ ਘੱਟ ਅਸੀਂ 1000 ਪਲੱਸ ਗਾਂ ਅਸੀਂ ਬਲੋਕ A, B, C ਦੇ ਵਿੱਚੋਂ ਇਕੱਠੇ ਕਰਕੇ ਲਿਜਾ ਚੁੱਕੇ ਹਾਂ, ਜੋ ਕਿ ਸਾਡੇ ਇੰਸਟਾਗ੍ਰਾਮ ਦੇ ਉੱਤੇ ਸਾਡੇ ਕੋਲ ਡਾਕੂਮੈਂਟਰੀ ਪ੍ਰੂਫ ਹੈ। ਅੱਜ ਸਾਡੇ ਤੋਂ ਨਾਰਾਜ਼ ਨੇ ਕਈ ਡੈਰੀ ਕੰਪਲੈਕਸ ਵਾਲੇ ਕਿ ਕੀ ਕਰ ਰਹੇ ਹੋ। ਹੁਣ ਉਹਨਾਂ ਨੂੰ ਨਹੀਂ ਸਮਝ ਆ ਰਿਹਾ ਕਿਉਂਕਿ ਉਹਨਾਂ ਦੇ ਅੱਖਾਂ ਦੇ ਅੱਗੇ ਮਾਇਆ ਦੀ ਪੱਟੀ ਚੜ੍ਹੀ ਹੋਈ ਹੈ। ਜਿੱਦਣ ਪ੍ਰਮਾਤਮਾ ਦੀ ਸੱਟ ਵੱਜੂਗੀ, ਫਿਰ ਪਤਾ ਲੱਗੂ। ਅਸੀਂ ਆਪਣੇ ਮੂੰਹ ਕੁਛ ਨਹੀਂ ਮਾੜਾ ਬੋਲਦੇ, ਪਰ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ। ਸਾਰੇ ਮਾੜੇ ਨਹੀਂ ਹੈ, ਲੇਕਿਨ ਜਿਨ੍ਹਾਂ 'ਚ ਕਰੂਰਤਾ, ਉਹਨਾਂ 'ਚ ਇੰਨੀ ਕੁ ਜ਼ਿਆਦਾ ਕਰੂਰਤਾ ਹੈ, ਉਹਦਾ ਕੋਈ ਅੰਤ ਹੀ ਨਹੀਂ ਹੈ। ਉਹ ਇਹਨੂੰ ਜੀ ਨਹੀਂ ਗਿਣਦੇ, ਉਹ ਇਹਨੂੰ ਪੈਸਾ ਗਿਣਦੇ।
क्या लगता है, डेयरी वाले फेंके गए या कारपोरेशन में फेंके गए?
ਕਾਰਪੋਰੇਸ਼ਨ ਵਾਲੇ ਥੋੜ੍ਹੀ ਘਰੇ ਰੱਖਦੇ ਆ, ਇਹ ਡੈਰੀ ਵਾਲਿਆਂ ਨੇ ਰੱਖਿਆ ਹੋਈਆਂ। ਡੈਰੀ ਵਾਲੇ ਨੇ ਹੁਣ ਕੇਅਰ ਨਹੀਂ ਕਰਨੀ, ਉਹਨਾਂ ਨੂੰ ਬਾਹਰ ਕੱਢ ਦੇਣਾ। ਇਹ ਉਹ ਹਾਲਾਤ ਹੈ ਵੀ ਵੱਛੀ ਹੋਈ ਹੈ ਤੇ ਅੰਦਰ ਵਾੜ ਲਈ, ਬੱਚਾ ਹੋਇਆ ਤੇ ਬਾਹਰ ਕੱਢਤਾ, ਰੋਲਦਾ ਰੋਲੇ, ਮਰਦਾ ਮਰੇ, ਉਹਨਾਂ ਨੂੰ ਕੋਈ ਮਤਲਬ ਨਹੀਂ ਇਸ ਦਾ।
ਬਟ ਉਹ ਤਾਂ ਕਹਿੰਦੇ ਕਾਰਪੋਰੇਸ਼ਨ ਲਈ, ਕਾਰਪੋਰੇਸ਼ਨ ਜਗ੍ਹਾ ਨਹੀਂ ਹੈ,
ਰੋੜੀਆਂ ਬੰਦ ਕਰਵਾ ਦਿੱਤੀਆਂ।
ਕਾਰਪੋਰੇਸ਼ਨ ਵਾਲਿਆਂ ਦੇ ਵਿੱਚ ਕਿ ਤੁਸੀਂ ਕੋਈ ਕਾਰਪੋਰੇਸ਼ਨ ਦੀ ਡੈਰੀ ਦੇਖੀ?
ਨਹੀਂ, ਅਸੀਂ ਨਹੀਂ ਦੇਖੀ, ਬਟ ਉਹਨਾਂ ਨੇ ਕਿਹਾ ਨਾ ਕਿ ਉਹ ਸੁੱਟ ਕੇ ਜਾਂਦੇ, ਅਸੀਂ ਜਗ੍ਹਾ ਨਹੀਂ।
ਕੌਣ ਸੁੱਟ ਕੇ ਜਾਂਦਾ? ਕਾਰਪੋਰੇਸ਼ਨ ਨਹੀਂ ਸੁੱਟ ਕੇ ਜਾਂਦਾ। ਕਾਰਪੋਰੇਸ਼ਨ ਨੇ ਇੱਕ ਬੀੜਾ ਜ਼ਰੂਰ ਚੱਕਿਆ ਸੀ ਜਦੋਂ ਦੀਆਂ ਹੱਡਾ ਰੋੜੀਆਂ ਬੰਦ ਹੋਈਆਂ ਵੀ ਇੱਥੋਂ ਅਸੀਂ ਇਹ ਜਿਹੜੇ ਅਵਸ਼ੇਸ਼ ਹੈ ਇਹਨਾਂ ਦੇ ਅਸੀਂ ਲੈ ਕੇ ਜਾਵਾਂਗੇ। ਹੁਣ ਉੱਥੇ ਹੱਡਾ ਰੋੜੀ ਬੰਦ ਆ।
ਓਮ ਨਮः ਸ਼ਿਵਾਏ।
ਚੱਕੀਆਂ ਗਈਆਂ, ਅਸੀਂ 8 ਤੋਂ 10 ਅਸੀਂ ਚੁਕਾਈਆਂ ਇੱਥੋਂ।